ਲੈ ਵੀ ਇੱਕ ਤਾਂ ਜਨਾਨੀ ਦੇ ਨਾ ਇਸ਼ਨੇ ਬਿਸ਼ਨੇ ਨਹੀਂ ਉਹ ਪੂਰੇ ਹੋਣ ਦੇ ਹੈ। ਮੈਂ ਕਦੋਂ ਦਾ ਤਿਆਰ ਹੋ ਕੇ ਬੈਠਾ ਵਾਂ, ਇਹਨੂੰ ਮਾਸਾ ਪਤਾ ਨਹੀਂ ਲੱਗਦਾ ਵੀ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆ ਜਾਂਗੇ। ਉਹ ਜੀਵਨ, ਓਏ ਆ ਗਾ।
ਆ ਗਈ ਜੇ, ਆ ਗਈ, ਆ ਗਈ ਬਸ।
ਕਿੱਥੇ ਆ?
ਲੈ ਆ ਗਈ ਆ।
ਤੇਰਾ ਚੰਗਾ ਕੰਮ ਆ ਹੈ, ਮੈਨੂੰ ਤਿਆਰ ਕਰਕੇ ਤੇ ਹੁਣ ਆਪ ਲੇਟ ਹੋਣ ਡਈ ਆ।
ਲੇਟ ਕਾਦੀ ਹੋਣ ਡਈ ਆ? ਪੇਕੇ ਜਾਣਾ ਵਾ, 100 ਤਿਆਰੀਆਂ ਹੁੰਦੀਆਂ ਬੰਦੇ ਦੀਆਂ। ਪਹਿਲਾਂ ਇਹ ਦੱਸੋ, ਮੇਰਾ ਸੂਟ ਸੋਹਣਾ ਲੱਗਣ ਡਿਆ ਵਾ?
ਮੈਂ ਕਹਿੰਦਾ ਕਿਆ ਬਾਤ ਆ ਤੇ।
ਇਹ ਮੇਰੇ ਭਰਾ ਨੇ ਲੈ ਕੇ ਦਿੱਤਾ ਸੀਗਾ।
ਚਲੋ ਹੈ।
ਆਹੋ, ਤੇ ਮੈਨੂੰ ਆਂਦਾ ਸੀ ਭੈਣ ਜਦੋਂ ਆਵੇਂਗੀ ਨਾ ਤੇ ਇਹੋ ਸੂਟ ਪਾ ਕੇ ਆਵੀਂ।
ਹੈਂ?
ਤੇ ਵੇਖੋ ਟੌਰ ਚੰਗਾ ਮੇਰਾ ਅੱਜ।
ਤੇ ਚੱਲ ਚੰਗੀ ਗੱਲ ਵਾ। ਨਹੀਂ, ਸੀਤਾ ਹੀ ਬਹੁਤ ਸੋਹਣਾ, ਬਹੁਤ ਲੱਗਣਾ ਵਧੀਆ ਪਾਇਆ।
ਚੱਲ ਨਾਲੇ ਮੇਰੀ ਭਤੀਜੀ ਆਈ ਹੈ ਨਾ ਚੰਡੀਗੜ੍ਹੋਂ, ਉਹ ਚੰਡੀਗੜ੍ਹ ਜੋ ਪੜ੍ਹਦੀ ਆ।
ਹਾਂ। ਅੱਛਾ ਅੱਛਾ, ਅਮਨ। ਅੱਛਾ ਠੀਕ ਆ।
ਆਹੋ, ਤੇ ਉਹ ਆਖੂਗੀ ਵੀ ਮੇਰੀ ਭੂਆ ਦਾ ਟੌਰ ਨਹੀਂ ਹੈਗਾ। ਹੈਂ, ਤੁਹਾਨੂੰ ਪਤਾ ਜਿਹੜੇ ਨਿਆਣੇ ਬਾਹਰ ਪੜ੍ਹਦੇ ਆ ਨਾ, ਉਹ ਫਿਰ ਵੇਂਹਦੇ ਆ ਕੱਪੜਾ ਲੀੜਾ।
ਹਾਂ ਹਾਂ। ਹੂੰ
ਤੇ ਮੈਂ ਟੌਰ ਕੱਢ ਕੇ ਜਾਣਾ ਵਾ, ਨਾਲੇ ਮੈਂ ਆਪਣੀ ਭਤੀਜੀ ਨੂੰ ਮਿਲਣਾ ਅੱਜ ਜਾ ਕੇ।
ਹੂੰ ਹੂੰ। ਨਹੀਂ ਨਹੀਂ, ਚਾਹੀਦਾ ਵੀ ਹੈਗਾ ਵਾ ਹੈ।
ਮੈਨੂੰ ਬੜਾ ਚਾਅ ਚੜ੍ਹਨ ਡਿਆ ਵਾ। ਆਹੋ, ਤੇ ਮੇਰੀ ਗੱਲ ਹਾਂ ਦੱਸੋ।
ਹੈਂ, ਮੈਂ ਕਹਿਣ ਡਿਆ ਸੀ ਵੀ ਰਮਨ ਪਿਛਲੀ ਵਾਰੀ ਗੁੱਸਾ ਕਰਦੀ ਸੀ, ਐਰਕਾ ਤਾਈ ਨੂੰ ਨੀਗਾ ਕਹਿਣਾ ਤੇ ਇਹਨੂੰ ਕਹਿ ਜਾ।
ਰਮਨ ਨੂੰ ਕਹਿ ਜਾ?
ਆਹੋ।
ਮੇਰਾ ਤਾਂ ਜੀ ਨਹੀਂ ਕਰਦਾ ਰਮਨ ਦੇ ਘਰ ਜਾਣ ਨੂੰ। ਤੁਹਾਨੂੰ ਪਤਾ ਹੀ ਆ ਨਾ, ਨੱਕ ਜਿਹਾ ਚੜਾ ਚੜਾ ਕੇ ਗੱਲਾਂ ਕਰਦੀ ਆ, ਉਲਟਾ ਹੀ ਮੈਨੂੰ ਚਾਰ ਗੱਲਾਂ ਸੁਣਾ ਦੇਣੀਆਂ ਤੇ ਮੇਰਾ ਮੂਡ ਸਾਰਾ ਖਰਾਬ ਕਰ ਦੇਣਾ ਉਹਨੇ।
ਉਹ ਮੇਰੀ ਗੱਲ ਸੁਣ ਲਾ, ਜੇ ਕੋਈ ਗੱਲ ਨੀ, ਜੇ ਦੋ ਚਾਰ ਗੱਲਾਂ ਕਰ ਵੀ ਦਊਗੀ, ਤੈਨੂੰ ਪਤਾ ਵਾ ਉਹਦੀ ਜ਼ਬਾਨ ਕਿਹਦੀ ਵੀ ਆਪਣੀ ਆ, ਉਹ ਘਰ ਵੀ ਇਤਨਾ ਹੀ ਕਰਦੀ ਰਹਿੰਦੀ ਆ।
ਉਹਨੇ ਫੇਰ ਕਹਿਣਾ ਤੂੰ ਫੇਰ ਤਿਆਰ ਹੋ ਗਈ ਆ। ਕੀ ਕਰਾਂ ਮੈਂ, ਮੇਰਾ ਨੀ ਜੀ ਕਰਦਾ ਉਹਨੂੰ ਕਹਿਣ ਨੂੰ। ਹਾਂ, ਤੁਸੀਂ ਕਹਿੰਦੇ ਜੇ ਜਾ ਉਹਦੇ ਵੱਲ ਫੇਰ।
ਉਹ ਅਸੀਂ ਉੱਥੇ ਕਿਤੇ 10 ਦਿਨ ਲਾਉਣੇ ਆ।
ਚੱਲ ਤੁਹਾਡੇ ਕਹਿਣ ਤੇ ਨਾ ਮੈਂ ਇੱਕ ਵਾਰੀ ਚੱਲ ਜਾਨੀ ਉਹਦੇ ਘਰ, ਪਰ ਜੇ ਉਹਨੇ ਕੋਈ ਚੰਗੀ ਮਾੜੀ ਕੀਤੀ ਨਾ ਤੇ ਫਿਰ ਵੇਖ ਲਿਓ।
ਉਹ ਨਹੀਂ ਕਰਦੀ, ਮੇਰੀ ਸੁਣ ਲੈ ਗੱਲ, ਉਹ ਕੋਈ ਮਾੜੀ ਮੋਟੀ ਕਰ ਵੀ ਦਊਗੀ ਨਾ, ਚੱਲ ਇਹ ਆ ਵੀ ਮਗਰੋਂ ਘਰ ਦੀ ਰਾਖੀ ਰਹਿੰਦੀ, ਹੋਰ ਤੇ ਗੱਲ ਕੋਈ ਨੀ ਗੀ। ਠੀਕ ਆ।
ਚੱਲ ਬਹਿ ਜਾਓ ਤੁਸੀਂ ਤੇ ਮੈਂ ਆ ਗਈ ਜੇ ਫਿਰ।
ਆਹੋ, ਜਾਂ ਮਾਰਿਆ ਗੇੜਾ।
ਚੰਗਾ।
ਆਹੋ, ਤੇ ਨਾਲੇ ਕਹਿੰਦੇ ਵੀ ਇੱਕ ਅੱਧਾ ਦਿਨ ਲੱਗ ਵੀ ਜਾਊਗਾ ਨਾ, ਤੇ ਤਾਂ ਵੀ ਫੇਰਾ ਪੂਰਾ ਮਾਰਦੇ ਰਹੋ, ਤੇ ਲਾਈਟਾਂ ਲੂਟਾਂ ਘਰ ਦੀਆਂ ਜਗਾ ਦੇਣ।
ਹਾਂ, ਕੋਈ ਨੀ ਕੋਈ ਨੀ,
ਹੈਂ, ਆਹੋ।
ਚੰਗਾ।
ਚੱਲ ਯਾਰ ਮਨਾ, ਲੇਟ ਹੀ ਹੋਈ ਜਾਣ ਡੇ ਆ, ਜਿਹੜਾ ਕੋਈ ਮਾੜਾ ਮੋਟਾ ਹੈਗਾ ਨਾ ਕਾਰੋਬਾਰ, ਉਹ ਵੀ ਨਿੱਕਾ ਜਿਹਾ ਕਰ ਹੀ ਲਈਏ।
ਰਮਨ ਦੇ ਘਰ ਆ ਤੇ ਗਈ ਆ, ਹੁਣ ਚੱਜ ਨਾਲ ਬੋਲੇ ਸਹੀ ਮੇਰੇ ਨਾਲ। ਪਤਾ ਨਹੀਂ ਹੁਣ ਕਿਹੜੇ ਮੂੰਹ ਨਾਲ ਬੋਲਣਾ ਵਾ। ਗੇਟ ਤੇ ਖੁੱਲਾ ਹੀ ਲੱਗਣ ਡਿਆ ਵਾ, ਸਾਹਮਣੇ ਤੇ ਕਿਤੇ ਦਿਖਦੀ ਨੀ ਗੀ। ਅੱਗੇ ਜਾ ਕੇ ਵੇਹਨੀ ਆ। ਰਮਨ ਭੈਣ,
ਆਜੋ ਆਜੋ, ਘਰੇ ਹੀ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਵਾਂ।
ਅੱਜ ਤੇ ਬੜੀ ਤਿਆਰੀ ਕੱਸੀ ਆ, ਕਿੱਧਰ ਨੂੰ ਜਾਣਾ ਵਾ?
ਅੱਜ ਨਾ ਮੈਂ ਆਪਣੇ ਪੇਕੇ ਚੱਲੀ ਆ।
ਪੇਕੇ ਚੱਲੀ ਆ?
ਆਹੋ।
ਆਹ ਨੇ ਜਾਈ ਨੂੰ ਕਿਹੜੇ ਦਿਨ ਹੋਏ ਆ, ਫੇਰ ਪੇਕੇ?
ਉਹ ਨਹੀਂ, ਉਹ ਨਾ ਮੇਰੀ ਭਤੀਜੀ ਆਈ ਆ, ਚੰਡੀਗੜ੍ਹ ਪੜ੍ਹਦੀ ਆ ਨਾ, ਉਹ ਆਈ ਆ ਹੁਣ।
ਅੱਛਾ ਅੱਛਾ, ਠੀਕ ਠਾਕ।
ਤੇ ਬਸ ਉਹ ਭਰਾ ਡਿਆ ਸੀ ਫੋਨ ਕਰਨ ਵੀ ਆਣ ਕੇ ਤੇ ਆਪਣੀ ਭਤੀਜੀ ਨੂੰ ਮਿਲ ਜਾ, ਤੇ ਫਿਰ ਨਾ ਅਸੀਂ ਹੁਣ ਦੋਵਾਂ ਜੀਆਂ ਨੇ ਸੋਚਿਆ ਵੀ ਚੱਲ ਦੋਵੇਂ ਚੱਲ ਜਾਂਦੇ ਆ, ਹੈਂ ਅਗਲੇ ਕੀ ਆਖਣਗੇ ਵੀ ਕੁੜੀ ਆਈ ਆ ਤੇ ਮਿਲਣ ਨਹੀਂ ਆਏ।
ਨਹੀਂ ਨਹੀਂ, ਜਾਣਾ ਚਾਹੀਦਾ ਵਾ। ਤੇ ਮੇਰੀ ਗੱਲ ਸੁਣ, ਭਤੀਜੀ ਤੇਰੀ ਕਿਤੇ ਮੰਗੀ ਮੁੰਗੀ ਨਹੀਂ ਗਈ?
ਨਹੀਂ, ਅਜੇ ਨੀ ਗੀ ਮੰਗੀ, ਅਜੇ ਪੜ੍ਹਦੀ ਆ ਨਾ, ਤੇ ਰਿਸ਼ਤੇ ਤੇ ਬਥੇਰੇ ਆਉਣ ਡਏ ਆ। ਉਹ ਆਪਣੇ ਪਰਲੇ ਮਹੱਲੇ ਵਾਲੇ ਨੀਗੇ, ਉਹ ਸ਼ਾਹ।
ਅੱਛਾ।
ਆਹੋ, ਉਹਨਾਂ ਦੇ ਮੁੰਡੇ ਦੀ ਦੱਸ ਪਈ ਆ ਤੇ ਉਹ ਮੰਗਣ ਡਏ ਰਿਸ਼ਤਾ ਮੇਰੀ ਭਤੀਜੀ ਦਾ। ਮੁੰਡਾ ਵੀ ਸੋਹਣਾ ਵਾ ਤੇ ਪੜ੍ਹਿਆ ਲਿਖਿਆ ਵਾ।
ਹਾਏ ਹਾਏ, ਮੁੰਡਾ ਕਿੱਥੇ ਸੋਹਣਾ ਵਾ, ਤੇਰੀ ਭਤੀਜੀ ਤੇ ਸੋਹਣੀ ਆ। ਆ ਤੇ ਚੰਨ ਨੂੰ ਗ੍ਰਹਿਣ ਲੱਗਣ ਵਾਲੀ ਗੱਲ ਈ ਓ, ਮੁੰਡਾ ਤੇ ਮਾਸਾ ਸੋਹਣਾ ਨੀਗਾ।
ਲੈ ਦੱਸ, ਸਭ ਕੁਛ ਸੋਹਣਾ ਥੋੜੀ ਹੁੰਦਾ ਵਾ, ਹੈਂ? ਵੇਖਾਂ ਕਿੰਨਾ ਪੜ੍ਹਿਆ ਲਿਖਿਆ ਵਾ, ਜ਼ਮੀਨ ਭਾਂਡਾ ਵੀ ਖੁੱਲਾ ਸੁੱਖ ਨਾਲ, ਸਾਰਾ ਕੁਛ ਤੇ ਹੈਗਾ ਵਾ। ਤੇ ਜੇ ਕਹੀਏ ਨਾ ਸਾਰੀਆਂ ਚੀਜ਼ਾਂ ਮਿਲ ਜਾਣ, ਉਹ ਨਹੀਂ ਮਿਲਦੀਆਂ ਹੁੰਦੀਆਂ ਬੰਦੇ ਨੂੰ।
ਮੇਰੀ ਗੱਲ ਸੁਣ, ਜ਼ਮੀਨ ਜਾਇਦਾਦ ਕਿਸੇ ਨੇ ਘਰ ਆਣ ਕੇ ਵੇਖਣੀ, ਧੀ ਪੁੱਤ ਤੇ ਨਾਲ ਤੁਰਿਆ ਜਾਂਦਿਆਂ ਵੇਖਿਆ ਨਾ ਨਾ ਵੀ ਸੋਹਣਾ ਵਾ ਕਿ ਨਹੀਂ ਸੋਹਣਾ। ਨਾਲੇ ਨਾ ਤੇਰੇ ਭਰਾ ਭਰਜਾਈ ਨੇ ਕੱਖ ਨੀ ਵੇਖਣਾ ਵੀ ਨਨਾਣ ਸਾਡੀ ਕਿੱਥੇ ਆ, ਤੇ ਕੁੜੀ ਵੀ ਉੱਥੇ ਵਿਆਹ ਦੇਣੀ ਆ।
ਲੈ ਨਹੀਂ ਦੱਸ, ਹਾਂ ਨਾ ਗੱਲਾਂ ਮੈਨੂੰ ਕਰਕੇ ਤੇ ਮੇਰਾ ਮਨ ਨਾ ਦਿਖਾਇਆ ਕਰ। ਮੈਂ ਤੇ ਆਉਂਦੀ ਆਪਣਿਆਂ ਕਰਕੇ ਵੀ ਚੱਲ ਸਾਡੇ ਆਪਣੇ ਆ, ਤੇ ਜਦੋਂ ਤੂੰ ਇਹੋ ਜਿਹੀ ਮੈਨੂੰ ਕੋਈ ਗੱਲ ਕਰ ਦਿੰਦੀ, ਮੇਰਾ ਮਨ ਬੜਾ ਦੁਖੀ ਹੁੰਦਾ ਵਾ। ਅਸੀਂ ਆਪਣੇ ਘਰ ਰੋਟੀ ਖਾਣ ਡਏ ਆ, ਕਿਸੇ ਦੇ ਕੋਲ ਮੰਗਣ ਤੇ ਨਹੀਂ ਨਾ ਡਏ।
ਆਹ ਮੈਂ ਆਹ ਗੱਲ ਨੀ ਕਹਿਣ ਡਈ, ਤੇਰੀ ਭਰਜਾਈ ਦਾ ਨੱਕ ਬੜਾ ਉੱਚਾ ਵਾ, ਤੇਰੇ ਕਹਿਣ ਤੇ ਉਹ ਰਿਸ਼ਤਾ ਕਰ ਦੂਗੀ। ਐਵੇਂ ਤੈਨੂੰ ਵੀ ਆਦਤ ਪਈ ਆ ਆਪਣੀ ਬੇਇੱਜ਼ਤੀ ਕਰਾਉਣ ਦੀ, ਤੇ ਚੱਲ ਕੋਈ ਨੀ ਕਰਵਾਈ ਜਾ, ਮੂੰਹ ਸੁੱਟ ਕੇ ਆਪੇ ਕਰਨ ਨੂੰ ਆ ਜਾਏਂਗੀ।
ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਨਾਲ ਗੱਲ ਕੀਤੀ ਆ, ਉਹ ਆਂਦਾ ਕੋਈ ਨਹੀਂ ਭੈਣ, ਤੂੰ ਗੱਲ ਤੋਰ, ਆਪਾਂ ਉੱਥੇ ਰਿਸ਼ਤਾ ਕਰਾਂਗੇ ਜਿੱਥੇ ਤੂੰ ਕਹਿੰਦੀ। ਮੇਰਾ ਭਰਾ ਬਥੇਰਾ ਮਾਣ ਕਰਦਾ ਮੇਰਾ।
ਤੇਰਾ ਭਰਾ ਤੇ ਤੇਰਾ ਮਾਣ ਕਰਦਾ ਵਾ, ਉਹਦੇ ਘਰ ਵਿੱਚ ਕੋਈ ਮੰਨੂਗਾ ਤੇ ਫੇਰ ਹੀ ਆ ਨਾ। ਭਰਜਾਈ ਤੇਰੀ ਨੇ ਤਾਂ ਕਦੀ ਵੀ ਨੀ ਮੰਨਣੀ ਜਿੰਨੀ ਉਹ ਤੇਜ਼ ਵਾ। ਤੇ ਚੁੱਪ ਕਰਕੇ ਘਰੇ ਹੀ ਬੈਠੀ ਜਾ, ਜਾ ਮਿਲ ਗਿਲ ਕੇ ਤੇ ਘਰ ਨੂੰ ਆ, ਹੋਰ ਵਿਚੋਲਣ ਬਣਦੀ ਫਿਰਦੀ ਆ। ਕੱਲ ਨੂੰ ਮੁੜ ਕੇ ਕੁੜੀ ਨੇ ਵੀ ਤੈਨੂੰ ਗੱਲਾਂ ਕਰਿਆ ਕਰਨੀਆਂ ਈ, ਪਿੰਡ ਵਿੱਚ ਵੈਰ ਪਵਾ ਕੇ ਬਹਿ ਜਾਏਂਗੀ ਐਵੇਂ ਹੀ।
ਚੱਲ ਕੋਈ ਨਹੀਂ, ਇਹ ਗੱਲਾਂ ਤੇ ਬਾਅਦ ਚ ਸੋਚਾਂਗੇ। ਤੇ ਮੈਂ ਆਈ ਸੀਗੀ ਵੀ ਹੁਣ ਨਾ ਘਰ ਵੱਲ ਝਾਤੀ ਝੂਤੀ ਮਾਰਿਓ ਤੇ ਇੱਕ ਅੱਧੀ ਵਾਰੀ ਫੇਰਾ ਮਾਰ ਦਿਓ ਜਾ ਕੇ। ਉਦਾਂ ਆਪਾਂ ਆ ਜਾਂਗੇ, ਰਾਤ ਰਹਿਣਾ ਵਾ ਤੇ ਅਗਲੇ ਦਿਨ ਆਪਾਂ ਆ ਜਾਂਗੇ।
ਚੱਲ ਫੇਰੇ ਫੂਰੇ ਦੀ ਤਾਂ ਕੋਈ ਗੱਲ ਨਹੀਂ, ਉਹ ਤੇ ਮੈਂ ਇੱਥੋਂ ਨਾ ਕੰਧ ਥਾਣੀ ਝਾਤੀ ਮਾਰ ਹੀ ਲੈਣੀ ਆ। ਪਰ ਜੇ ਤੂੰ ਕਹੇ ਨਾ ਵੀ ਕੰਮ ਧੰਦਾ ਵੀ ਮੇਰੇ ਘਰ ਦਾ ਜਾ ਕੇ ਕਰ, ਉਹ ਤੇ ਨਹੀਂ ਮੇਰੇ ਕੋ ਹੁੰਦਾ। ਆਵੇ ਮੌਸਮ ਜਿਹਾ ਬਦਲਿਆ ਵਾ, ਮੈਂ ਤੇ ਆਪ ਬਿਮਾਰ ਪਈ ਆ, ਮਹਾ ਮੇਰੇ ਕੋ ਆਪਣੀਆਂ ਹੀ ਦੋ ਟਿੱਕੀਆਂ ਲੱਥਦੀਆਂ ਵਾ।
ਉਦਾਂ ਤੇ ਨਾ ਮੈਂ ਤਾਈ ਨੂੰ ਕਹਿ ਜਾਣਾ ਸੀ, ਪਰ ਭੈਣ ਤੂੰ ਪਿਛਲੀ ਵਾਰ ਗੁੱਸਾ ਕਰਦੀ ਸੀ ਨਾ ਵੀ ਆਪਣਿਆਂ ਨੂੰ ਨਹੀਂ ਕਿਹਾ ਜਾਂਦਾ ਤੇ ਲੋਕਾਂ ਵੱਲ ਤੁਰੀ ਫਿਰਦੀ ਆ, ਮੈਂ ਤਾਂ ਕਰਕੇ ਆਈ ਸੀ।
ਇਹ ਵੀ ਕਹਿਣ ਡੇ ਸੀ ਵੀ ਜਾ ਕੇ ਤੇ ਉਹਨਾਂ ਨੂੰ ਕਹਿ ਆ ਵੀਰ ਹੁਣਾਂ ਨੂੰ।
ਕੋਈ ਗੱਲ ਨਹੀਂ, ਝਾਤੀ ਝੂਤੀ ਮੈਂ ਮਾਰ ਲੂੰਗੀ। ਤੇ ਜੇ ਇੰਨਾ ਹੀ ਲੱਗਾ ਸੀਗਾ ਤਾਂ ਤਾਈ ਨੂੰ ਹੀ ਕਹਿ ਦੇਣਾ ਸੀਗਾ। ਆ ਸੁਣਾਉਣ ਵਾਲੀ ਕਿਹੜੀ ਗੱਲ ਆ?
ਨਹੀਂ ਨਹੀਂ, ਮੈਨੂੰ ਤੇ ਐਤਕੀ ਇਹ ਕਹਿਣ ਡੇ ਵੀ ਜਾ ਕੇ ਵੀਰ ਨੂੰ ਕਹਿ ਕੇ ਆ, ਚੱਲ ਲਾਗੇ ਆ ਤੇ ਚੱਲ ਲਾਗੇ ਬੰਦਾ ਧਿਆਨ ਰੱਖਦਾ ਵਾ, ਤਾਂ ਕਰਕੇ ਮੈਂ ਆ ਗਈ ਫਿਰ। ਤੇ ਚੱਲ ਕੋਈ ਨਾ, ਆਪਾਂ ਆ ਜਾਂਗੇ ਛੇਤੀ, ਆਪਾਂ ਰਹਿਣਾ ਤੇ ਨੀਗਾ ਉੱਥੇ 10 ਦਿਨ, ਛੇਤੀ ਆ ਜਾਣਾ।
ਚੱਲ ਕੋਈ ਨੀ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਇਹ ਨਹੀਂ ਵੀ ਝੋਲਾ ਚੁੱਕੇ ਤੇ ਤੀਜੇ ਦਿਨ ਪੇਕੇ, ਝੋਲਾ ਚੁੱਕਿਆ ਤੀਜੇ ਦਿਨ ਪੇਕੇ। ਜਿੱਦਣ ਭਰਜਾਈ ਬਾਹੋਂ ਫੜ ਕੇ ਕੱਢੂਗੀ ਉਦਣ ਹੀ ਬਹਿਣਾ ਆਰਾਮ ਨਾਲ ਆਪਣੇ ਘਰ।
ਲੈ ਦੱਸ, ਕਿਉਂ ਕੱਢੂਗੀ ਭਰਜਾਈ ਮੇਰੀ? ਐਡੀ ਮਾੜੀ ਨੀਗੀ ਮੇਰੀ ਭਰਜਾਈ, ਬਥੇਰਾ ਕਰਦੇ ਆ ਮੇਰੇ ਨਾਲ ਸਾਰੇ ਜਾਣੇ। ਚੱਲ ਚੰਗਾ, ਮੈਂ ਜਾਨੀ ਆ ਫਿਰ, ਅਸੀਂ ਜਾਣਾ, ਬੱਸ ਲੰਘ ਜਾਣੀ ਸਾਡੀ।
ਚੱਲ ਠੀਕ ਆ, ਜੇ ਰਾਤ ਰਹਿਣਾ ਤਾਂ ਸਵੇਰੇ ਸਵਖਤੇ ਆ ਜਾਇਓ ਫਿਰ।
ਕੋਈ ਗੱਲ ਨਹੀਂ, ਆ ਜਾਂਗੇ, ਪਰ ਨਾ ਮੇਰੀ ਭੈਣ ਧਿਆਨ ਰੱਖੀ ਘਰ ਦਾ, ਚੰਗਾ?
ਧਿਆਨ ਤੇ ਮੈਂ ਰੱਖੂੰਗੀ। ਹੁਣ ਰਾਤ ਨੂੰ ਜਦੋਂ ਸੌਂ ਜਾਈਏ ਨਾ, ਫੇਰ ਨੀ ਬਾਹਰ ਦਾ ਪਤਾ ਲੱਗਦਾ। ਚੋਰ ਚੱਕੇ ਸੌ ਤੁਰੇ ਫਿਰਦੇ ਆ, ਤੈਨੂੰ ਵੀ ਇਸ ਗੱਲ ਦਾ ਪਤਾ ਵਾ।
ਚੱਲ ਕੋਈ ਨਹੀਂ, ਸਾਡੇ ਗਰੀਬਾਂ ਦਾ ਕਿਸੇ ਨੇ ਕੀ ਲੈ ਜਾਣਾ। ਕੋਈ ਗੱਲ ਨਹੀਂ, ਬਸ ਤੁਸੀਂ ਧਿਆਨ ਰੱਖਿਓ ਮਾੜਾ ਜਿਹਾ, ਚੰਗਾ?
ਚੱਲ ਠੀਕ ਆ, ਕੋਈ ਨੀ।
ਚੰਗਾ ਚੰਗਾ ਫਿਰ ਭੈਣ।
ਚੰਗਾ। ਮੈਂ ਨੀ ਇਹਦੇ ਵਾਲੀ ਹੱਦ ਹੀ ਹੋਈ ਆ। ਕੋਲ ਨਾ ਪੈਸਾ ਨਾ ਧੇਲਾ ਤੇ ਤੀਜੇ ਦਿਨ ਪੇਕੇ ਤੁਰੀ ਰਹਿੰਦੀ ਆ। ਅੱਗੇ ਤਾਂ ਕੱਲੀ ਜਾਂਦੀ ਸੀ, ਹੁਣ ਖਸਮ ਨੇ ਵੀ ਚਾਟੇ ਲਾ ਲਿਆ ਵਾ ਵੀ ਚੱਲ ਚੱਲੀਏ ਮੇਰੇ ਪੇਕੇ, ਰਿਸ਼ਤਾ ਕਰਾਉਣ ਡਈ ਆ। ਰਿਸ਼ਤਾ ਕਰਾਉਂਦੀ ਕਰਾਉਂਦੀ ਭਾਵੇਂ ਆਪਣੀ ਬੇਇੱਜ਼ਤੀ ਕਰਵਾ ਕੇ ਉੱਥੋਂ ਆ ਜੇ। ਨਾਲੇ ਉਹ ਜਿਹੜਾ ਮੁੰਡਾ ਵਾ ਮਾਸਾ ਸੋਹਣਾ ਨੀ ਗਾ ਹੈਗਾ। ਭਤੀਜ ਇਹਦੀ ਤੇ ਚੱਲ ਸੋਹਣੀ ਆ, ਮੂੰਹ ਮੱਥੇ ਲੱਗਦੀ ਆ, ਕਿੱਥੇ ਉਹਨੂੰ ਫਸਾਉਣ ਡਈ ਆ। ਹੱਦ ਹੋ ਗਈ ਇਹਦੇ ਵਾਲੀ, ਕਿਹੜੇ ਜੁਗ ਦਾ ਵੈਰ ਲੈਣ ਡਈ ਉਹਦੇ ਕੋਲ। ਚੱਲ ਕੋਈ ਗੱਲ ਨਹੀਂ, ਭਰਜਾਈ ਬਥੇਰੀ ਤੇਜ਼ ਵਾ, ਉਹਨੇ ਆਪੇ ਪੱਠੇ ਪਾ ਦੇਣੇ ਇਹਨੂੰ।
ਲੈ ਪੁੱਤ, ਹੋ ਗਈ ਆ ਤਿਆਰ?
ਹਾਂਜੀ ਮੰਮੀ, ਮੈਂ ਤੇ ਹੋ ਗਈ ਤਿਆਰ, ਤੁਸੀਂ ਹੋ ਗਏ ਹੋ?
ਅੱਛਾ, ਮੈਂ ਤੇ ਹੋ ਗਈ ਆ, ਤੇ ਆਹ ਲੈ ਜੈਕਟ ਪਾ, ਠੰਡ ਬੜੀ ਆ।
ਜੈਕਟ ਰਹਿਣ ਦੋ ਹਾਂ।
ਨਾ ਕਿਉਂ ਰਹਿਣ ਦਾ ਜੈਕਟ ਹੈ? ਦੱਸ, ਠੰਡ ਲਵਾਉਣੀ ਆ? ਆ ਫੜ।
ਚੱਲਿਆ ਮੈਂ ਪਾ ਲੈਣੀ ਆ।
ਪਾ ਇਹਨੂੰ, ਪਤਾ ਇਹੋ ਠੰਡ ਲੱਗਣੀ ਆ।
ਮੰਮੀ ਮੇਰੀ ਗੱਲ ਸੁਣੋ।
ਹਾਂ।
ਤੇ ਜੋ ਮੈਂ ਮੰਗੂੰਗੀ ਨਾ, ਉਹ ਮੈਨੂੰ ਲੈ ਕੇ ਦੇਣਾ ਪੈਣਾ ਜੀ ਉੱਥੇ।
ਲੈ ਦੱਸ, ਤੇ ਤੈਨੂੰ ਕਿਹੜੇ ਕੰਮ ਨੂੰ ਨਾਲ ਖੜਨ ਲੱਗੀ ਆ?
ਮੈਂ ਤੁਸੀਂ ਉੱਥੇ ਇਹ ਨਾ ਨਾ ਕਹੋ ਵੀ ਆ ਇੰਨੀ ਮਹਿੰਗੀ ਆ, ਇੰਨੀ ਮਹਿੰਗੀ ਆ।
ਨਹੀਂ ਨਹੀਂ ਕਹਿੰਦੀ, ਅੱਜ ਆਪਾਂ ਬੰਦ ਕਰ ਚੰਗੀ ਤਰ੍ਹਾਂ।
ਕਰ ਲੈਣੀ ਮੈਂ।
ਆਹ।
ਤੇ ਮੇਰੀ ਗੱਲ ਸੁਣੋ ਹਾਂ, ਮੈਂ ਜੀਨ ਟੋਪ ਵੀ ਲੈਣੇ ਆ ਤੇ ਉਹ ਵੀ ਲੈ ਦੋਗੇ ਨਾ ਮੈਨੂੰ?
ਨਹੀਂ ਲੱਲੀ, ਜੀਨ ਟੌਪ ਵੀ ਲੱਲੀ, ਪਰ ਲਈ ਐ ਪੂਰੇ ਨਾਪ ਦੇ, ਐਵੇਂ ਕਈ ਨੰਗੇ ਨੰਗੇ ਜਿਹੇ ਹੁੰਦੇ, ਉਹ ਬੜੀਆਂ ਬੁਰੀਆਂ ਲੱਗਦੀਆਂ ਈ ਓ।
ਹਾਂ ਮੰਮੀ, ਜਿੱਦਾਂ ਦੀਆਂ ਚੱਲਦੀਆਂ ਉਦਾਂ ਦੇ ਲੈਣੇ ਆ।
ਨਹੀਂ ਚੱਲਦੇ, ਬਸ ਢਿੱਡ ਨੰਗੇ ਕਰਨ ਵਾਲੀ ਆ।
ਕੋਈ ਗੱਲ ਨਹੀਂ। ਢਿੱਡ ਉਹ ਤੁਹਾਨੂੰ ਕੀ ਪਤਾ ਉਹ ਕੀ ਹੁੰਦੇ ਆ?
ਉਹ ਨੀ ਮੈਨੂੰ ਚੰਗੇ ਲੱਗਦੇ, ਦੂਜੇ ਲੱਲੀ। ਨਹੀਂ ਤੇਰੇ ਪਿਓ ਨੇ ਵੇਖ ਲਿਆ ਨਾ ਤੇ ਤੈਨੂੰ ਤੇ ਮਾਰਨਾ ਮਾਰਨਾ, ਮੈਨੂੰ ਮਾਰ ਦੇਣਾ ਵਾ।
ਮੈਂ ਇੱਥੇ ਨਹੀਂ ਪਾਉਂਦੀ, ਮੈਂ ਉੱਥੇ ਹੀ ਪਾਉਣੇ ਆ।
ਨਹੀਂ ਉੱਥੇ ਨੀ ਕੋਈ ਵੇਂਦਾ, ਦੱਸ।
ਤੁਸੀਂ ਮੈਨੂੰ ਜੋ ਚਾਹੀਦਾ ਹੋਊਗਾ ਨਾ, ਮੈਨੂੰ ਲੈ ਕੇ ਦਿਓ, ਮੈਨੂੰ ਨਹੀਂ ਪਤਾ।
ਤੈਨੂੰ ਲੈ ਦੂੰਗੀ, ਨਾਲ ਹੀ ਚੱਲੀ ਆ ਮੈਂ, ਇਸੇ ਕਰਕੇ ਤੈਨੂੰ ਮੈਂ ਡੀਕਣ ਡਈ ਸੀਗੀ।
ਤੇ ਜ਼ਿਆਦਾ ਇਹ ਨਾ ਨਾ ਕਿ ਉਹ ਕਿ ਆਹ ਚੀਜ਼ ਨਹੀਂ ਲੈਣੀ।
ਮੰਮੀ, ਕਿੱਥੇ ਜਾਣਾ ਤੁਸੀਂ?
ਤੇ ਤੈਨੂੰ ਕੀ ਦੱਸਾਂ ਹੈ, ਦੱਸ, ਤੇਰਾ ਪੁੱਛਣਾ ਜ਼ਰੂਰੀ ਆ? ਜਿੱਥੇ ਮਰਜ਼ੀ ਜਾਈਏ।
ਮੰਮੀ, ਫਿਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ ਤੇ?
ਨਹੀਂ ਹਰ ਗੱਲੇ ਤੇਰਾ ਪੁੱਛਣਾ ਜ਼ਰੂਰੀ ਹੁੰਦਾ? ਹਰ ਗੱਲੇ ਜਦੋਂ ਕਿਤੇ ਤਿਆਰ ਹੋ ਜਾ ਮਾੜਾ ਜਿਹਾ, ਤੂੰ ਆ ਕੇ ਵਿੱਚ ਵੱਜਣਾ ਹੁੰਦਾ ਨਾ। ਤੂੰ ਮੈਨੂੰ ਦੱਸ ਕੇ ਜਾਨੀ ਹਰ ਥਾਂ ਤੇ, ਆਪ ਤੇ ਬਹਿ ਕੇ ਸਕੂਟਰੀ ਛਾਲ
ਪੁੱਛ ਲਿਆ ਤੇ ਤੁਸੀਂ ਵੀ
ਤੇ
ਮਾਰ ਕੇ ਚੱਲ ਜਾਨੀ।
ਹੈਗੇ ਹੀ ਆ।
ਮੰਮੀ ਫਿਰ ਕੀ ਹੋਇਆ ਜੇ ਭਾਬੀ ਨੇ ਪੁੱਛ ਲਿਆ ਤੇ?
ਨਹੀਂ ਤੂੰ ਚੁੱਪ ਕਰ, ਤੈਨੂੰ ਨੀ ਪਤਾ।
ਅਸੀਂ ਭਾਬੀ ਜੀ ਬਾਜ਼ਾਰ ਚੱਲੇ ਆ, ਤੁਸੀਂ ਜਾਣਾ ਸਾਡੇ ਨਾਲ? ਚੱਲੋ।
ਆਹੋ ਚੰਗੀ ਤਰ੍ਹਾਂ ਦੱਸ ਉਹਨੂੰ, ਪੂਰਾ ਲਿਖਤਾ ਲਿਖਤਾ ਚੱਠਾ ਦੇ ਉਹਨੂੰ ਵੀ ਆਹ ਆਹ ਲੈਣ ਚੱਲੇ ਆ।
ਨਹੀਂ ਅਮਨ, ਤੁਸੀਂ ਜਾਓ, ਤੁਸੀਂ ਹੋ ਆਓ, ਮੈਂ ਨਹੀਂ ਜਾਣਾ। ਮੈਂ ਤਾਂ ਚੱਲ ਓਦਾਂ ਪੁੱਛਣ ਡਈ ਸੀ।
ਬਸ ਉਹਨੇ ਪੁੱਛਣਾ ਸੀਗਾ, ਉਹਦੀ ਪੂਰੀ ਪੈ ਗਈ, ਉਹਨੂੰ ਸੰਤੁਸ਼ਟੀ ਹੋ ਗਈ ਆ ਵੀ ਇਹ ਬਾਜ਼ਾਰ ਚੱਲੀਆਂ। ਫੋਨ ਚੱਲ ਜੂ ਤੇਰੇ ਪਿੱਛੇ, ਚੱਲ ਤੁਰ।
ਮੰਮੀ, ਮੈਂ ਏਡੀ ਵੀ ਨਹੀਂ ਹੈਗੀ ਵੀ ਮਗਰ ਫੋਨ ਕਰ ਦੂੰਗੀ।
ਹਾਏ ਹੱਦ ਕਰਦੇ ਹੋ ਤੁਸੀਂ।
ਨਹੀਂ, ਜਦੋਂ ਆਪ ਜਾਨੀ ਆ ਤੂੰ ਮੈਨੂੰ ਪੁੱਛ ਕੇ ਜਾਂਦੀ ਹੁੰਦੀ? ਦੱਸ ਪਹਿਲਾਂ ਮੈਨੂੰ ਇਹ।
ਉਸ ਤੋਂ ਪਹਿਲਾਂ ਹੀ ਆਣ ਕੇ ਤੇ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਜੇ।
ਦਿਵਾਲੇ ਹੋ ਜਾਂਦੇ ਤੇਰੇ ਮੈਂ।
ਤੇ ਮੰਮੀ ਫੇਰ ਕੀ ਆ ਜੇ ਉਹਨਾਂ
ਜੇ ਮੈਂ ਪੁੱਛ ਹੀ ਲਿਆ ਤਾਂ ਫਿਰ ਕੀ ਹੋ ਗਿਆ?
ਆ ਵੇਖ ਲਾ, ਅੱਜ ਮੈਂ ਚੱਲੀ ਆ ਨਾ, ਹੁਣ ਕੋ ਚੱਲੀ ਮੂੰਹ ਬਣਾ ਕੇ ਸੁਣ ਕੇ ਜਾ।
ਨੂੰ ਲੈ ਜਾਂਗੇ?
ਅੱਜ ਵੇਲਾ ਸਾਰਾ ਕੰਮ ਕਰਕੇ ਚੱਲੀ ਆ।
ਤੁਸੀਂ ਵੀ ਮੰਮੀ ਹੱਦ ਕਰਦੇ ਹੋ, ਐਵੇਂ ਬੋਲਣ ਲੱਗ ਪੈਂਦੇ ਹੋ ਉਹਨਾਂ ਨੂੰ।
ਨਹੀਂ, ਤੂੰ ਚੁੱਪ ਕਰ, ਤੈਨੂੰ ਮੈਂ ਬੜੀ ਵਾਰੀ ਕਿਹਾ ਵਾ ਵੀ ਚੁੱਪ ਕਰ ਹੀ ਰਿਹਾ ਕਰ। ਤੈਨੂੰ ਕੁਛ ਪਤਾ ਵਾ? ਚਾਰ ਦਿਨ ਆਉਣੀ ਆ, ਉਹ ਹਾਸੀਆਂ ਖੇਡੀਆਂ ਕਰਕੇ ਚੱਲ ਜਾਂਦੀ ਆ, ਤੈਨੂੰ ਕੀ ਪਤਾ ਪਿੱਛੇ ਕੀ ਬਣਦਾ ਵਾ?
ਚਲੋ ਠੀਕ ਆ, ਆਜੋ ਫਿਰ ਆਜੋ।
ਚੱਲ ਤੁਰ। ਗੱਲ ਸੁਣ ਮੇਰੀ ਅਮਨ, ਦਿਮਾਗ ਵੇਖ ਲੈ ਮੇਰਾ ਕਿੱਡਾ ਨਿੱਕਾ ਹੋ ਗਿਆ ਈ ਓ। ਇੱਕ ਤਾਂ ਇਹਨੇ ਖਾ ਲਿਆ ਮੇਰਾ ਦਿਮਾਗ, ਤੇ ਰਹਿੰਦਾ ਖੁੰਦਾ ਮੇਰਾ ਆਪਣਾ ਓਦਾਂ ਵੀ ਹੈ ਨਹੀਂ ਆ।
ਤੇ ਤੁਸੀਂ ਘੱਟ ਬੋਲਿਆ ਕਰੋ ਹਾਂ ਮੰਮੀ।
ਨੀ ਕੀ ਘੱਟ ਬੋਲਾਂ? ਆ ਪੈਸੇ ਵੇਖ ਲੈ, ਰੁਪਈਆ ਨੀ ਕੋਲ ਲਿਆ ਮੈਂ ਤੇ ਤੁਰਨ ਲੱਗੇ ਹਾਂ ਬਾਜ਼ਾਰ, ਤੇ ਕੀ ਲੈਣਾ ਜਾ ਕੇ ਉੱਥੇ?
ਤੇ ਤੁਹਾਡੇ ਕੋਲ ਹੈ ਨਹੀਂ?
ਨੀ ਮੇਰੇ ਕੋਲ ਕਿੱਥੋਂ ਆਉਣੇ ਪੈਸੇ? ਐਦਾਂ ਕਰਦੀ ਆ, ਹੁਣ ਤੇਰੇ ਪਿਓ ਨੂੰ ਵੇਖਦੀ ਕਿੱਥੇ ਆ ਤੇ ਪੈਸੇ ਫੜ ਲਈਏ ਪਹਿਲਾਂ ਉਹਦੇ ਕੋਲ ਤੇ ਫਿਰ ਜਾਂਦੇ ਆ।
ਜਾਓ ਫਿਰ ਮੰਮੀ, ਅੱਗੇ ਇੰਨਾ ਟਾਈਮ ਕਰਤਾ ਵਾ ਤੁਸੀਂ।
ਨੀ ਨਾਲ ਸਾਇਰਸ ਨੂੰ ਖੜਾਂਗੇ ਜਾਂ ਕਿੱਦਾਂ?
ਤੁਸੀਂ ਰਹਿਣ ਦਿਓ, ਅਸੀਂ ਆਪੇ ਚੱਲ ਜਾਂਗੇ ਸਕੂਟੀ ਤੇ।
ਚੱਲ ਪੁੱਛਦੇ ਆ ਤੇ ਡੈਡੀ ਕੀ ਆਂਦੇ ਆ।
ਸਾਇਰਸ ਨੇ ਸਾਨੂੰ ਫਿਰ ਬੋਲਣਾ ਆ ਜਾਓ।
ਚੱਲ ਇਹਨਾਂ ਨੂੰ ਪੁੱਛ ਲੈਨੇ ਆ। ਤੁਸੀਂ ਕੀ ਕਰਨ ਡਏ ਜੇ? ਕਿਹਨੂੰ ਕਰਨ ਲੱਗੇ ਫੋਨ?
ਉਹ ਕਿਸੇ ਨੂੰ ਹਰ ਗੱਲ ਦੱਸਣੀ ਜ਼ਰੂਰੀ ਤੈਨੂੰ?
ਚੱਲ ਨਾ ਦੱਸੋ, ਮੈਨੂੰ ਪੈਸੇ ਦਿਓ।
ਤਿਆਰ ਹੋਈਆਂ ਕਿਸੇ ਚੱਲੀਆਂ ਤੁਸੀਂ?
ਆਪਾਂ ਚੱਲੇ ਬਾਜ਼ਾਰ, ਦੱਸਿਆ ਤਾਂ ਹੈਗਾ ਤੁਹਾਨੂੰ ਵੀ ਅਮਨ ਆਈ ਆ ਤੇ ਆਪਾਂ ਜਾਣਾ ਬਾਜ਼ਾਰ, ਲੀੜਾ ਕੱਪੜੇ ਲਿਆਉਣੇ ਆ।
ਪੈਸੇ ਚਾਹੀਦੇ ਤੇ ਮੈਨੂੰ ਕੱਲ ਦੱਸ ਦੇ ਤੁਸੀਂ। ਪੈਰ ਤੇ ਮੇਰੇ ਕੋਲ ਪੈਸੇ ਕਿੱਥੇ ਗਏ ਆ?
ਡੈਡੀ, ਮੈਂ ਤੇ ਕਿਹਾ ਸੀ ਮੰਮੀ ਨੂੰ ਵੀ ਡੈਡੀ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ।
ਤੇ ਤੁਹਾਡੇ ਕੋਲ ਹੁੰਦੇ ਹੀ ਆ, ਕਿਹੜੇ ਹੈ ਨਹੀਂ ਆ? ਇਹੋ ਜਿਹੇ ਨਖਰੇ ਨਾ ਕਰਿਆ ਕਰੋ।
ਉਹ ਪੈਸੇ ਥੋੜੇ ਮੇਰੇ ਕੋਲ, ਤੁਸੀਂ ਖਰਚੇ ਕੇ ਵੱਧ ਹੋਣੇ ਉੱਥੇ।
ਕਿੰਨੇ ਆ? ਕਿੰਨੇ ਆ?
ਚੱਲ ਇੰਜ ਕਰਦਾ ਮੈਂ ਅਮਨ, ਮੈਂ ਤੇਰੇ ਫੋਨ ਤੇ ਪਾ ਦੂੰਗਾ ਪੈਸੇ ਸਕੈਨਰ ਦੇ ਉੱਤੇ, ਠੀਕ ਆ?
ਹਾਂਜੀ। ਹਾਂਜੀ, ਉਹ ਹਾਂ, ਗੂਗਲ ਪੇ ਕਰ ਦਿਓ।
ਤੇ ਤੁਸੀਂ ਦੋਵੇਂ ਚੱਲੀਆਂ ਜੇ?
ਆਹੋ।
ਇੰਜ ਕਰੋ, ਨਾਲ ਸੈਰ ਨੂੰ ਲੈ ਜਾਓ ਚੰਗਾ।
ਡੈਡੀ ਨਹੀਂ, ਰਹਿਣ ਦਿਓ, ਅਸੀਂ ਇਕੱਲੀਆਂ ਨੇ ਚੱਲ ਜਾਣਾ ਮੋਪੜ ਤੇ, ਤੇ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਤੇ ਸਾਇਰਸ ਫਿਰ ਬੋਲਦਾ ਵਾ।
ਉਹ ਨਹੀਂ ਪੁੱਤ, ਨਾਲ ਬੰਦਾ ਚੰਗਾ ਹੁੰਦਾ ਵਾ। ਕੱਲੀਆਂ ਕਿੱਥੇ ਤੁਰੀ ਫਿਰੋਗੇ ਤੁਸੀਂ?
ਕੋਈ ਨਹੀਂ, ਅਸੀਂ ਆਪ ਹੀ ਚੱਲ ਜਾਣਾ ਵਾ।
ਉਹ ਕਾਹਲਾ ਬੜਾ ਪੈ ਜਾਂਦਾ ਵਾ, ਉਹਨੇ ਚੱਜ ਨਾਲ ਕੱਪੜੇ ਵੀ ਨੀ ਪਸੰਦ ਕਰਨ ਦੇਣੇ। ਤੇ
ਉਹਨੇ ਕਿਸੇ ਦੁਕਾਨ ਤੇ ਵੀ ਨਹੀਂ ਜਾਣ ਦੇਣਾ, ਉਹਨੇ ਕਹਿਣਾ ਚਲੋ ਚਲੋ ਚੱਲੀਏ।
ਮਸਾਂ ਤੇ ਆਈ ਹੈ ਕੁੜੀ, ਹੁਣ ਚਾਰ ਕੱਪੜੇ ਲੈ ਆਉਂਗੀ, ਮੈਂ ਵੀ ਲੈ ਆਉਂਗੀ ਆਪਣੇ ਤੇ ਚੱਲ ਇਹ ਵੀ ਲੈ ਆਊਗੀ।
ਚੰਗਾ ਫਿਰ ਇੰਜ ਕਰਿਓ ਵੀ ਬਾਰ-ਬਾਰ ਨਾ ਜਾਇਆ ਕਰੋ ਬਾਜ਼ਾਰ ਨੂੰ, ਜਿਹੜਾ ਸਮਾਨ ਲਿਆਉਣਾ ਨਾ ਅੱਜ ਹੀ ਜਾ ਕੇ ਲੈ ਆਇਓ ਉੱਥੋਂ।
ਕੋਸ਼ਿਸ਼ ਤੇ ਇਹੋ ਹੀ ਆ ਵੀ ਲੈ ਆਈਏ, ਹੁਣ ਪੈਸੇ ਦਓਗੇ ਤੁਸੀਂ ਤੇ ਫੇਰ ਹੀ ਲਿਆਵਾਂਗੇ।
ਜੇ ਤੁਸੀਂ ਕੱਲੀਆਂ ਜਾਣਾ ਨਾ, ਟਾਈਮ ਨਾਲ ਆ ਜਾਇਓ ਫਿਰ।
ਆ ਜਾਂਗੇ।
ਆਹੋ।
ਕੋਈ ਨਹੀਂ, ਆਪਾਂ ਆ ਜਾਂਗੇ ਟਾਈਮ।
ਦਲਜੀਤ ਨੂੰ ਲਾ ਦੇਣਾ ਨਾਲ।
ਨਾ ਕਿਉਂ ਲੈ ਲੈਣਾ ਦਲਜੀਤ ਨੂੰ ਨਾਲ ਹੈ? ਹਰ ਵਾਰੀ ਉਹਦਾ ਨਾਲ ਜਾਣਾ ਜ਼ਰੂਰੀ ਆ? ਜੇ ਤੁਸੀਂ ਜਾਓ ਤਾਂ ਉਹਦਾ ਸਮਾਨ ਆ ਜਾਂਦਾ, ਜੇ ਸਨੀ ਜਾਏ ਤਾਂ ਉਹਦਾ ਸਮਾਨ ਆ ਜਾਂਦਾ। ਅੱਜ ਅਸੀਂ ਚੱਲੀਆਂ ਤਾਂ ਅੱਜ ਫੇਰ ਦਲਜੀਤ ਨੂੰ ਨਾਲ ਚੁੱਕ ਲਓ, ਕੀ ਗੱਲ ਵਾ?
ਹੁਣ
ਤੇ ਮੰਮੀ ਫਿਰ ਕੀ ਹੋ ਗਿਆ, ਲਿਆ ਦਾਂਗੇ ਨਾ ਇੱਕ ਅੱਧਾ ਸੂਟ।
ਨੀ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਤੂੰ ਚੁੱਪ ਰਿਹਾ ਕਰ, ਹਟਦੀ ਨੀ।
ਉਹ
ਡੈਡੀ, ਮੰਮੀ ਤੇ ਬੋਲਣ ਹੀ ਨਹੀਂ ਦਿੰਦੇ ਮੈਨੂੰ।
ਬੋਲਣ ਨੀ ਦਿੰਦੀ ਤੈਨੂੰ ਮੰਮੀ।
ਇਹ ਪੁੱਤ ਕਿਸੇ ਨੂੰ ਬੋਲਣ ਨਹੀਂ ਦਿੰਦੀ, ਕੱਲੀ ਨਹੀਂ ਗੀ ਤੂੰ, ਸਾਰਾ ਟੱਬਰ ਹੀ ਅੱਗੇ ਕਰਾਇਆ ਵਾ।
ਹਾਂ, ਸਾਰਾ ਟੱਬਰ ਬੜਾ ਚੰਗਾ ਵਾ ਨਾ, ਮੈਂ ਹੀ ਸ਼ਦੈਣਾ ਵਿੱਚ।
ਉਹ ਚੱਲ ਇੰਜ ਕਰੋ, ਜੇ ਉਹਨੂੰ ਨਹੀਂ ਲੈ ਕੇ ਜਾਣਾ ਨਾ ਤੇ ਸੂਟ ਵਧੀਆ ਜਿਹਾ ਲੈ ਆਇਓ ਉਹਦਾ।
ਨਾ ਕਿਉਂ ਲੈ ਆਇਆ ਸੂਟ ਵਧੀਆ ਜਿਹਾ ਉਹਦਾ ਹੈ? ਉਹਦੀ ਆਪਣੀ ਪਸੰਦ ਕੋਈ ਨਹੀਂ ਆ? ਆਪੇ ਆਪਣੀ ਮਰਜ਼ੀ ਨਾਲ ਜਾ ਕੇ ਲੈ ਆਊਗੀ ਜੋ ਲਿਆਉਣਾ ਹੋਊਗਾ।
ਉਹ
ਅਜੇ ਹੁਣ ਤੇ ਲੈ ਕੇ ਆਈ ਉਦੋਂ ਦੋ ਸੂਟ।
ਚੱਲ ਪੁੱਤ, ਤੇਰੀ ਮਾਂ ਇਦਾਂ ਹੀ ਕਰਦੀ ਆ, ਤੂੰ ਤਾਂ ਹੈਗੀ ਚੰਗਾ।
ਤੇ ਮੰਮੀ ਲੈ ਆਵਾਂਗੇ।
ਨੀ ਤੂੰ ਚੁੱਪ ਰਿਹਾ ਕਰ, ਹਟਦੀ ਨੀ ਕਿਤੇ ਰੌਲਾ ਪਾਉਣੋਂ।
ਵੇਖ।
ਪੈਸੇ ਦੋ ਜਿਹੜੇ ਹੈਗੇ ਆ ਕੋਲ।
ਚਲੋ ਮੈਂ ਪਾ ਦੇਣਾ ਪੁੱਤ ਚਾ। ਹਾਂ, ਕੋਈ ਨੀ ਮੈਂ ਪਾ ਦੂੰਗਾ।
ਆਪੇ ਫੋਨ ਤੇ ਪਾ ਦੇਣੇ ਡੈਡੀ ਨੇ, ਆ ਜਾਓ, ਮੇਰਾ ਫੋਨ ਉਹ ਪਿਆ।
ਨੀ ਕੈਸ਼ ਦੇ ਦੋ ਥੋੜਾ ਬਹੁਤਾ।
ਕੈਸ਼ ਮੇਰੇ ਕੋਲ ਤਾਂ ਕੋਈ ਨਹੀਂ ਹੈਗਾ, ਥੋੜਾ ਬਹੁਤਾ ਮੈਂ ਦੇ ਦੂੰ ਤੈਨੂੰ।
ਚੱਲ ਆਹ ਥੋੜੇ ਜਿਹੇ ਲੈ ਲਓ। ਇੰਜ ਕਰੋ, ਤੇਲ ਪਵਾ ਲਿਆ ਸਕੂਟਰੀ 'ਚ,
ਆਹੋ ਚੱਲ ਕੋਲ ਚੰਗੇ ਹੁੰਦੇ ਆ,
ਹਾਂਜੀ
ਹੋਰ ਨਾ ਰਾਹ 'ਚ ਖਲੋਤੀਆਂ ਰਹੋ ਕਿਤੇ।
ਪਵਾ ਲਾਂਗੇ। ਨਹੀਂ ਨਹੀਂ, ਹੁਣ ਜਾਂਦੇ ਆ ਪਵਾ ਲੈਂਦੇ ਆ।
ਆਹ ਜਾਓ ਜਾਓ, ਫਿਰ ਟਾਈਮ ਨਾਲ ਆਇਓ।
ਚੱਲ ਇੰਨੇ ਕੁ ਪੈਸੇ ਕੋਲ ਚੰਗੇ। ਚੱਲ ਠੀਕ ਵਾ।
ਮੰਮੀ ਮੇਰਾ ਮੋਬਾਈਲ ਲੈਣਾ।
ਤੁਸੀਂ ਤਾਂ ਨੀ ਕੁਛ ਲੈਣਾ?
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦਾ ਕੁਝ।
ਚੱਲ ਲੈ ਲੈ ਜੋ ਲੈਣਾ ਵਾ। ਆਹ ਫੜ, ਆ ਪਰਸ ਆਪਣੇ ਚ ਪਾ ਲਈ। ਤੁਸੀਂ ਤਾਂ ਨੀ ਕੁਛ ਲੈਣਾ?
ਉਹ ਬਾਬਾ ਜਾ ਤੂੰ, ਮੈਨੂੰ ਕੁਝ ਨਹੀਂ ਚਾਹੀਦਾ।
ਚੱਲ ਚੰਗਾ ਚੰਗਾ।
ਆਹ ਜਾ ਜਾ, ਇਹ ਤਾਂ ਸ਼ਾਂਤੀ ਹੋਵੇ ਘਰ ਵਿੱਚ 10 ਮਿੰਟ।
ਆਏ ਹਾਏ, ਮੇਰੇ ਕੋ ਤੁਰਿਆ ਨਹੀਂ ਜਾਣ ਡਿਆ, ਮੈਂ ਤੇ ਗੋਡੇ ਪੀੜ ਡੈ ਪਏ ਕਰਨ।
ਉਹ ਮੇਰੀ ਗੱਲ ਸੁਣ, ਲੋਕੀ ਪੇਕਿਆਂ ਦੇ ਨਾਂ ਤੇ ਲੋਕੀ ਛਾਲਾਂ ਮਾਰਦੇ ਜਾਂਦੇ, ਤੂੰ ਇੱਥੇ ਆਉਣ ਲੱਗੇ ਮੈਨੂੰ ਗੋਡੇ ਦੱਸਣ ਲੱਗ ਪਈ ਆ। ਤੁਰੀ ਯਾਰ ਮਾਰਨਾ, ਆ ਜਾ ਆ ਜਾ।
ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਸਨੀ ਨੂੰ ਫੋਨ ਕਰ ਲੋ, ਲੈ ਜਾਊਗਾ ਆਣ ਕੇ ਗਾੜੀਆਂ। ਵੀਰ ਵੀ ਆਂਦਾ ਸੀਗਾ ਵੀ ਜਦੋਂ ਤੁਰਨਾ ਹੋਊਗਾ ਮੈਨੂੰ ਫੋਨ ਕਰ ਦਿਓ।
ਉਹ ਪੈਂਡਾ ਇੰਨਾ ਵੀ ਨਹੀਂਗਾ ਜਿੰਨਾ ਤੂੰ ਕਹਿਣ ਡਈ ਆ।
ਹਾਏ ਮੇਰੇ ਕੋ ਸੱਚੀ ਗੱਲ ਆ, ਮੇਰੇ ਤਾਂ ਹੁਣ ਨਾ ਲੱਤਾਂ ਜਵਾਬ ਦੇ ਗਈਆਂ ਵਾ।
ਤੂੰ ਮੈਨੂੰ ਦੱਸਦੀ ਤੇ ਤੂੰ ਅੱਡੇ ਤੋਂ ਆਟੋ ਕਰ ਲੈਂਦੇ ਹੈਂ,
ਕਰ ਲੈਂਦੇ ਫੋਨ ਤੇ ਕੀ ਸੀਗਾ। ਚੱਲ ਹੁਣ ਕੋਈ ਨਹੀਂ, ਆ ਜਾਓ ਹੁਣ। ਚੱਲ ਆ ਹੀ ਗਿਆ ਸਾਹਮਣੇ ਘਰ, ਹੁਣ ਆ ਜਾਓ।
ਐਵੇਂ ਨਹੀਂ ਕਰੀ ਜਾਈਦਾ ਹੁੰਦਾ। ਆ ਜਾ ਆ ਜਾ।
ਮੰਮੀ ਛੇਤੀ ਆਓ, ਟਾਈਮ ਬੜਾ ਹੋ ਗਿਆ ਵਾ।
ਆ ਗਈ ਆ ਗਈ ਆ, ਬਸ 2 ਮਿੰਟ ਰੁਕ। ਨੀ ਨਾ
ਇੱਕ ਤੇ ਤੁਹਾਡੀ ਸਕੂਟੀ ਨਹੀਂ ਸਟਾਰਟ ਹੁੰਦੀ।
ਨੀ ਨਾਲੇ ਗੱਲ ਸੁਣ ਮੇਰੀ, ਆ ਸਿਰ ਸੁਰ ਢੱਕ ਚੰਗੀ ਤਰ੍ਹਾਂ, ਹਵਾ ਪੈਣੀ ਰਾਹ ਵਿੱਚ।
ਕੁਛ ਨਹੀਂ ਹੁੰਦਾ ਮੰਮੀ, ਚਲੋ ਧੁੱਪ ਚੜੀ ਆ।
ਬਹਿ ਜਾ। ਨੀ ਖਲੋ ਖਲੋ, ਨੀ ਉਹ ਕਿੱਥੋਂ ਨੈਸ਼ ਤੁਰੀ ਆਉਣ ਡਈ ਓ। ਲੈ ਦੱਸ, ਮੈਨੂੰ ਅੱਗੇ ਪਤਾ ਸੀਗਾ ਵੀ ਆ ਦਲਜੀਤ ਕੌਰ ਨੇ ਟੋਕਾ ਕੀਤਾ ਨਾ ਵਿੱਚ, ਤੇ ਹੁਣ ਇਹ ਕੰਮ ਕੋਈ ਨਾ ਕੋਈ ਹੋਣਾ ਹੀ ਆ।
ਮੰਮੀ
ਸਾਡਾ ਕਿੱਥੋਂ ਸਵਾਰਿਆ ਜਾਣਾ
ਮੰਮੀ ਏਦਾਂ ਕਾਹਤੋਂ ਤੁਸੀਂ ਕਹਿਣ ਦੇ ਨੈਸ਼ ਨੈਸ਼? ਮੈਨੂੰ ਤੇ ਕਿੰਨੀ ਦੇਰ ਬਾਅਦ ਮਿਲਣ ਡਈ ਭੂਆ।
ਨਾ। ਤੂੰ ਫਿਰ ਜੱਫਾ ਪਾ ਲਾ ਜਾ ਕੇ ਭੂਆ ਨੂੰ ਜਾ।
ਪਾਉਣ ਲੱਗੀ ਮੈਂ, ਕੋਈ ਗੱਲ ਨਹੀਂ।
ਆਹੋ ਆ ਹੋ ਆਏ ਬਾਜ਼ਾਰੋਂ ਅਸੀਂ, ਹੋ ਆਏ, ਬਸ ਠੀਕ ਹੋ ਗਿਆ ਸ਼ਾਪਿੰਗਾਂ।
ਤੁਸੀਂ ਵੀ
ਆਣ ਵੱਜੀ ਮੱਥੇ।
ਉਹਨਾਂ ਸਾਹਮਣੇ ਨਾ ਮੰਮੀ ਹੁਣ ਏਦਾਂ ਕਰਿਓ।
ਨੀ ਚੁੱਪ ਕਰ, ਆ ਜਾ ਜਾ ਜਾ, ਤੂੰ ਮਿਲ ਜਾ ਕੇ, ਮਿਲ ਲਈਏ ਜਾ ਕੇ।
ਚਲ ਆਜੋ ਮਿਲ ਲਈਏ, ਆਜੋ ਆਜੋ।
ਜਿਹੜਾ ਕਾਂਡ ਕਰਕੇ ਗਈ, ਮੇਰਾ ਜੀ ਕਰਦਾ ਮੱਥੇ ਲੱਗਣ ਨੂੰ। ਨਾਲ ਉਹਨੂੰ ਚੁੱਕ ਲਈ ਐਰਕੀ। ਪਤਾ ਸੀਗਾ ਵੀ ਕੱਲੀ ਨੂੰ ਮੈਨੂੰ ਕਿਸੇ ਨੇ ਪੁੱਛਣਾ ਨਹੀਂ ਆ, ਤੇ ਚੱਲ ਇਹਦੇ ਕਰਕੇ ਮਾੜੀ ਮੋਟੀ ਮੇਰੀ ਇੱਜ਼ਤ ਹੋ ਜੂਗੀ। ਸਿਆਪਾ ਅੰਤਰਾ ਕਿਤੇ, ਕੀ ਕਰਾਂ? ਇੱਕ ਤੇ ਜੀ ਕਰਦਾ ਮੈਂ ਚਲੀ ਜਾਵਾਂ, ਸਕੂਟਰੀ ਭਜਾ ਕੇ ਲਾਗੋਂ ਲੈ ਜਾ, ਪਰ ਨਾ ਉਹਦੇ ਕਰਕੇ ਉਤਰਨਾ ਹੀ ਪੈਣਾ, ਨਾਲ ਲੈ ਕੇ ਆਈ ਆ। ਪਵਾੜਾ ਅੰਤਰਾ, ਮਿਲ ਲੋ ਇਹਨੂੰ ਹੁਣ ਸਗਾਤ ਨੂੰ। ਆ ਪਰਸ ਵੀ ਇੱਥੇ ਸੁੱਟ ਗਈ ਆ।
ਲੈ ਉਹ ਮੇਰੀ ਭਤੀਜੀ ਵੇਖ ਲੋ, ਵੇਖ ਲੈ ਮੈਨੂੰ, ਵੇਖ ਲਿਆ ਨਾ, ਵੇਖ ਲੈ ਕਿੱਦਾਂ ਗਾੜੀ ਗਾੜੀ ਆ ਗਈ ਹੈ ਮਿਲਣ।
ਬੜਾ ਚਾਅ ਵਾ ਕਿ।
ਹੋਰ ਕੀ ਆ।
ਹਾਂ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਮੇਰੀ ਧੀ ਦਾ?
ਉਹ ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ ਵਧੀਆ, ਤੁਸੀਂ ਸੁਣਾਓ?
ਮੈਂ ਠੀਕ ਵਾਂ। ਹੈਂ
ਹਾਏ ਮੈਨੂੰ ਬੜੀ ਖੁਸ਼ੀ ਹੋਈ, ਕਿੰਨੀ ਦੇਰ ਬਾਅਦ ਮਿਲੀ ਮੈਂ ਤੁਹਾਨੂੰ।
ਤੇ ਮੈਂ ਵੀ ਤੇਰੇ ਕਰਕੇ ਆਈ ਆ।
ਚਲਾਓ ਫਿਰ,
ਆਹੋ ਮੈਨੂੰ ਦੱਸਿਆ ਸੀਗਾ ਵੀ ਆ ਗਈ ਆ ਅਮਨ।
ਇਹ ਜਿੱਦਣ ਦੀ ਕੁੜੀ ਆ,
ਸ਼ੁਕਰ ਹੈ ਤੁਸੀਂ ਆਏ ਹੋ।
ਆਹੋ
ਜਿੱਦਣ ਦੀ ਤੂੰ ਆਈ ਆ ਨਾ, ਇਹ ਤਾਂ ਉਦੋਂ ਦੀ ਬਸ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਜਾਓ।
ਆਜੋ ਤੁਸੀਂ।
ਨੀ ਗੱਲ ਸੁਣ ਤੇ ਮੇਰੀ ਗੱਲ ਸੁਣ, ਤੁਸੀਂ ਚੱਲੋ ਅੱਗੇ ਚੱਲੋ। ਤੂੰ ਗੱਲ ਸੁਣ, ਤੂੰ ਸ਼ਹਿਰ ਜਾਣਾ ਕਿ ਨਹੀਂ ਜਾਣਾ ਹੁਣ ਮੇਰੇ ਨਾਲ?
ਮੇਰੀ ਗੱਲ ਸੁਣੋ ਮੰਮੀ, ਤੁਸੀਂ ਦਿਮਾਗ ਸਹੀ ਹੈ ਤੁਹਾਡਾ? ਭੂਆ ਆਈ ਹੈ ਤੇ ਘਰ ਚੱਲੋ।
ਨੀ ਭੂਆ ਆਈ, ਭੂਆ ਆਈ ਆ, ਤੇਰਾ ਵੀ ਉਹੀ ਕੰਮ ਸ਼ੁਰੂ ਹੋ ਗਿਆ ਹੈ ਜਿਹੜਾ ਬਾਕੀ ਸਾਰਾ ਟੱਬਰ ਕਰਦਾ ਵਾ। ਜੇ ਜਾਣਾ ਨਾ ਤਾਂ ਅੱਜ ਮੇਰੇ ਨਾਲ ਤੁਰ ਪਾ ਬੰਦੇ ਵਾਂਗੂ, ਮੁੜ ਕੇ ਨਾ ਕਹੀਂ ਮੈਨੂੰ।
ਮੰਮੀ ਮੇਰੀ ਗੱਲ ਸੁਣੋ, ਚੱਲ ਜੰਨੇ ਆ, ਮਾੜਾ ਜਿਹਾ ਆਜੋ, ਬਹਿ ਜਾਓ, ਕਿੰਨੀ ਦੇਰ ਬਾਅਦ ਮੈਨੂੰ ਮਿਲੇ ਆ।
ਨੀ ਕੀ ਬਹਿ ਜਾਓ, ਉਹੀ ਆ ਚੋਰਨੀ, ਬਹਿ ਜਾਓ।
ਮੰਮੀ ਆਜੋ, ਤੁਸੀਂ ਪੁੱਠੀਆਂ ਗੱਲਾਂ ਨਾ ਕਰਿਆ ਕਰੋ।
ਨੀ ਤੂੰ ਵੀ ਚੁੱਪ ਕਰ, ਜਾਣਾ ਨਾ ਮੇਰੇ ਨਾਲ ਤੇ ਚੱਲ ਹੁਣੇ, ਨਹੀਂ ਤੇ ਮੈਂ ਨੀ ਜਾਣਾ।
ਜਾਓ ਫਿਰ ਤੁਸੀਂ ਇਕੱਲੇ ਚੱਲ ਜਾਓ। ਤੇ ਮੈਂ ਆਖਣ ਡਈ ਥੋੜੀ ਦੇਰ ਬਹਿ ਜੰਨੇ ਆ, ਮਿਲ ਕੇ ਤੇ ਫਿਰ ਚੱਲ ਜੰਨੇ ਆ।
ਤੇ ਮੁੜ ਕੇ ਤੇਰੇ ਪਿਓ ਨੇ ਨਿਕਲ ਦੇਣਾ ਵਾ।
ਮੰਮੀ ਨਿਕਲ ਦੇਣਾ, ਉਹਨਾਂ ਨੇ ਕੁਛ ਨਹੀਂ ਕਹਿਣਾ, ਆਓ ਤੁਸੀਂ ਵੀ।
ਹੁਣ ਨੀ, ਹੁਣ ਗੱਲ ਸੁਣ, ਹੁਣ ਨੀ ਉਹਨੂੰ ਪਤਾ ਲੱਗਣਾ, ਉਹਨੇ ਕਹਿਣਾ ਚਲ ਗਈਆਂ ਹੋਣੀਆਂ ਤੇ ਬਾਅਦ ਚ ਆਈ ਆ।
ਮੰਮੀ, ਤੁਸੀਂ ਕੀ ਕਰਦੇ, ਹੱਦ ਕਰਦੇ ਤੁਸੀਂ ਵੀ।
ਨੀ ਇੱਕ ਤਾਂ ਮੇਰਾ ਚਾਉਣਾ ਵਾ ਨਾ, ਇਹਨੇ ਖਾ ਲਿਆ ਮੈਨੂੰ। ਚੱਲ ਦਫਾ ਹੋ।
ਆ ਜਾਓ, ਹਾਂ, ਥੋੜੀ ਦੇਰ ਦੀ ਗੱਲ ਵਾ।
ਇਹ ਸਭ ਤੋਂ ਵੱਧ ਹੈ ਨੀ ਮਤਲਬ ਹੀ ਕੋਈ ਗੱਲ ਨਹੀਂ ਆ, ਹੁਣ ਮੈਂ ਵੀ ਨੀ ਜਾਣਾ, ਰਹਿ ਏਦਾਂ ਤੂੰ।
ਡੈਡੀ।
ਹਾਂਜੀ।
ਉੱਠੋ, ਤੁਸੀਂ ਸੁੱਤੇ ਹੋ।
ਲੈ, ਤੁਸੀਂ ਗਏ ਨਹੀਂ ਜੇ?
ਅਸੀਂ ਡੈਡੀ ਗਏ ਹਾਂ ਤੇ ਭੂਆ ਜੀ ਹੁਣੀ ਆਏ ਆ। ਆਓ ਤੇ ਹਾਂਜੀ, ਆ ਜਾਓ।
ਭੂਆ ਜੀ ਗਏ ਆ? ਲੈ,
ਅਸੀਂ ਚੱਲੇ ਹਾਂ ਤੇ ਉਹ ਫਿਰ ਅੱਗੋਂ ਆ ਗਏ ਤੇ ਕਿਹਾ ਚੱਲ ਬਹਿ ਜੀ ਉਹਨਾਂ ਲੱਗੇ ਘੜੀ।
ਇਹਨਾਂ ਤੇ ਫੋਨ ਨਹੀਂ ਕੀਤਾ ਅੱਜ।
ਪਤਾ ਨਹੀਂ, ਮੰਮੀ ਵੀ ਕਹਿਣ ਡੇ ਫੋਨ ਨਹੀਂ ਕੀਤਾ। ਆ ਜਾਓ ਤੁਸੀਂ ਫਿਰ।
ਚਲੋ ਠੀਕ ਆ। ਲੈ ਬਈ, ਮੇਰਾ ਨਾ ਅੱਗੇ ਬੜਾ ਜੀ ਕਰਨ ਡਿਆ ਸੀ ਭੈਣ ਨੂੰ ਮਿਲਣ ਨੂੰ। ਉਦੋਂ ਵਿਚਾਰੀ ਗਈ ਸੀ ਦੁਖੀ ਹੋ ਗਏ ਇੱਥੋਂ। ਕੋਈ ਗੱਲ ਨਹੀਂ, ਐਤਕਾਂ ਆਪਣੀ ਭੈਣ ਨੂੰ ਨਾ ਮੈਂ ਐ ਹਸਾ ਕੇ ਭੇਜਣਾ ਘਰੋਂ।
ਬਹਿ ਜਾਓ।
ਲੈ ਬੱਲੇ ਵੀ, ਰੌਣਕਾਂ ਆ ਗਈਆਂ। ਸਤਿ ਸ਼੍ਰੀ ਅਕਾਲ ਭੈਣ ਜੀ।
ਲੈ, ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਆ?
ਠੀਕ ਠਾਕ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ, ਠੀਕ ਠਾਕ ਆ।
ਹਾਂ ਚਲੋ।
ਭਾਬੀ ਜੀ, ਕੋਲਡ ਡਰਿੰਕ ਲੈ ਕੇ ਆਇਓ।
ਤੁਸੀਂ ਜਦੋਂ ਵੀ ਆਉਂਦੇ ਆ ਨਾ, ਚੁੱਪ ਚਪੀਤੇ ਹੁੰਦੇ ਜੇ, ਬੰਦਾ ਫੋਨ ਨਹੀਂ ਕਰ ਦਿੰਦਾ ਕਿਤੇ।
ਲੈ। ਚੁੱਪ ਚਪੀਤੇ ਕਾਹਦੇ ਆਉਣਾ ਵਾ? ਮੈਨੂੰ ਤੇ ਕੁੜੀ ਦਾ ਪਤਾ ਲੱਗਾ ਸੀ ਵੀ ਕੁੜੀ ਆਈ ਆ, ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਜਾਣਾ ਜਾਣਾ ਆਪਣੀ ਭਤੀਜੀ ਨੂੰ ਮਿਲਣ ਵਾਸਤੇ।
ਚੰਗੇ ਟਾਈਮ ਭੂਆ ਜੀ ਤੁਸੀਂ ਆਏ, ਅਸੀਂ ਤੇ ਬਾਜ਼ਾਰ ਚੱਲ ਚੱਲੇ ਹਾਂ।
ਲੈ ਦੱਸ, ਤੁਹਾਡਾ ਵੀ ਕੰਮ ਖਰਾਬ ਕਰਤਾ ਫਿਰ ਤੁਸੀਂ ਆਣ ਕੇ।
ਨਹੀਂ, ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਚੱਲ ਜਾਣਾ ਵਾ, ਹੁਣ ਤੁਹਾਨੂੰ ਮਿਲਣਾ ਜ਼ਰੂਰੀ ਨਹੀਂ।
ਚੱਲ ਕੋਈ ਨੀ, ਦਲਜੀਤ ਘਰੇ ਹੋਣੀ ਆ, ਚਾਹ ਪਾਣੀ ਪੀ ਲੈਨੇ, ਤੁਸੀਂ ਹੋਵੋ ਜਾ ਕੇ ਮਾਵਾਂ ਧੀਆਂ।
ਤੇ ਤੁਸੀਂ ਫਿਰ ਮੈਨੂੰ ਕਿੱਦਾਂ ਮਿਲਣਾ ਸੀ?
ਇਹ ਤੇ ਗੱਲ ਪੁੱਤ ਹੈ ਹੀ ਆ, ਆਏ ਤਾਂ ਆਪਾਂ ਤੇਰੇ ਕਰਕੇ ਹੀ ਆ।
ਆਹੋ।
ਹੋਰ ਸੁਣਾ ਪੁੱਤ, ਠੀਕ ਠਾਕ?
ਆ ਵਧੀਆ ਭੂਆ ਜੀ, ਤੁਸੀਂ ਸੁਣਾਓ?
ਠੀਕ ਆ ਪੁੱਤ, ਏਦਾਂ ਹੀ ਆ ਹੁਣ ਤੇ ਤੈਨੂੰ ਪਤਾ ਹੀ ਆ। ਤੇ ਮੇਰੀ ਗੱਲ ਸੁਣ, ਤੇ ਇੰਨੇ ਚਿਰ ਬਾਅਦ ਤੋਂ ਆਉਣੀ ਆ, ਤੇਰਾ ਬਹੁਤਾ ਜੀ ਲੱਗ ਜਾਂਦਾ ਉੱਥੇ?
ਨਹੀਂ ਭੂਆ ਜੀ, ਤੁਹਾਨੂੰ ਪਤਾ ਹੀ ਹੈ ਫਿਰ ਇੱਕ ਦੋ ਛੁੱਟੀ ਹੁੰਦੀ ਹੈ ਤੇ ਉਹਦੇ 'ਚ ਵੀ ਕੀ ਹੋਣਾ ਬੰਦੇ ਨੇ ਇੰਨੀ ਦੂਰੋਂ।
ਉਹ ਜੀ।
ਲੈ ਦੱਸ, ਉਹ ਰੋਜ਼ ਘਰੇ ਰਿਹਾ ਕਰੇ, ਪਤਾ ਕਿੰਨਾ ਖਰਚਾ ਉਹਦੀ ਪੜ੍ਹਾਈ ਤੇ, ਬੱਸਾਂ ਦੇ ਕਿਰਾਏ ਨੀ ਮਾਣ, ਕਿੰਨੇ ਪੈਸੇ ਲੱਗਦੇ ਆ ਰੋਜ਼ ਰੋਜ਼।
ਹਾਂ।
ਉਹ ਧਿਆਨ ਨਾਲ ਪੜਿਆ ਕਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਕੀ ਹਾਲ ਆ ਪੁੱਤ?
ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ।
ਪੀ ਲਓ।
ਲੈ ਭੈਣ, ਇੰਨੇ ਬਹਾਨੇ ਨਾਲ ਚੱਲ ਭਾਈ ਹੋ ਕੇ ਸਾਡੇ ਕੋਲ ਆਇਆ ਈ ਓ।
ਇਹਨਾਂ ਨੂੰ ਬੜਾ ਚਾਅ ਸੀਗਾ, ਇਹ ਵੀ ਕਹਿੰਦੇ ਸੀ ਵੀ ਮੈਂ ਵੀ ਚੱਲ ਇਸੇ ਪੱਜ ਨਾਲ ਜਾ ਕੇ ਤੇ ਮਿਲ ਆਉਂਗਾ।
ਪਤਾ ਨਹੀਂ,
ਮੈਨੂੰ ਵੀ ਹੋਣ ਡਿਆ ਵਾ
ਉਹ ਲੋਕੀ ਤੇ ਸਾਰੇ ਨੂੰ ਭੱਜੇ ਜਾਂਦੇ ਆ ਤੇ ਭਾਈ ਮਾਂ ਹੀ ਆਇਆ ਕਦੇ ਘਰੋਂ।
ਹਾਂ।
ਵੀ ਕਿਤੇ ਅੱਗੇ ਨਹੀਂ, ਕਿਤੇ ਪਿੱਛੇ ਨਹੀਂ, ਅੱਜ ਕਿੱਦਾਂ ਆ ਗਏ?
ਨਹੀਂ,
ਉਹ ਚੱਲ ਮੈਂ ਵਿਹਲਾ ਹੈਗਾ, ਮੈਂ ਚੱਲ ਮੈਂ ਵੀ ਤੇਰੇ ਨਾਲ ਚੱਲਦਾ ਵਾਂ। ਨਾਲ ਵਾਹਵਾ ਚਿਰ ਹੋ ਗਿਆ ਆਇਆ ਨੂੰ ਇੱਥੇ।
ਤੇ ਚੰਗਾ ਕੀਤਾ ਨਾ ਆ ਗਏ ਆ ਮੰਮੀ, ਅਸੀਂ ਵੀ ਤੇ ਜਾਣਾ ਸੀ ਮਿਲਣ ਭੂਆ ਜੀ ਨੂੰ।
ਆਹੋ ਆਹੋ, ਕਿ ਅਸੀਂ ਵੀ ਜਾਣਾ ਸੀ ਕਿ।
ਰਹੋਗੇ ਨਾ ਫੁੱਫੜ ਜੀ ਅੱਜ ਤੁਸੀਂ?
ਉਹ ਪੁੱਤ, ਆਹ ਗੱਲ ਨਹੀਂ ਪੁੱਛੀ ਹੁੰਦੀ।
ਵੇਖੋ ਕੀ ਬਣਦਾ ਵਾ, ਇਹ ਤਾਂ ਭੂਆ ਤੈਨੂੰ ਪੁੱਛਣਾ ਪੈਣਾ।
ਕੋਈ ਨਹੀਂ, ਆਪਾਂ ਰੱਖਾਂਗੇ ਭਾਬੀ ਜੀ ਭੂਆ ਉਹਨਾਂ ਨੂੰ ਰਾਤ। ਅੱਜ ਨਹੀਂ ਆਪਾਂ ਜਾਣ
ਕੋਈ ਗੱਲ ਨਹੀਂ,
ਚੱਲ ਮੈਂ ਚਾਹ ਲੈ ਕੇ
ਦੇਣਾ।
ਚਲੋ ਕੋਈ ਨਹੀਂ, ਕੋਈ ਨਹੀਂ,
ਅੱਜ ਨਹੀਂ, ਆਪਾਂ 2 ਦਿਨ ਰਹਿਣਾ ਹੁਣ।
ਹਾਂ, ਆਪਾਂ ਰੱਖਣਾ ਹੀ ਰੱਖਣਾ ਵਾ।
ਆ
ਕੋਈ ਨਹੀਂ, ਕਹਿ ਗਿਆ ਮਗਰ। ਹਾਂ।
ਕੋਈ ਗੱਲ ਨਹੀਂ।
ਐਰਕੀ ਅਸੀਂ ਸਾਰਾ ਪ੍ਰਬੰਧ ਕਰਕੇ ਆਏ ਆ।
ਪ੍ਰਭ, ਏਦਾਂ ਕਰ, ਤੂੰ ਵੀ ਦਲਜੀਤ ਲਾਗੇ ਜਾ, ਤੂੰ ਵੀ ਚਾਹ ਪਾਣੀ ਦਾ ਕੰਮ ਕਰ।
ਲੈ ਦੱਸ, ਜੰਜ ਆਈ ਆ, ਮੈਂ ਕੀ ਕਰਨਾ ਉੱਥੇ ਜਾ ਕੇ? ਦੋਵਾਂ ਜਣੇ ਚਾਹ ਬਣਾਉਣੀ ਆ।
ਚਲ ਡੈਡੀ, ਮੈਂ ਜਾਨੀ ਆ, ਬਹਿਣ ਦੋ ਮੰਮੀ ਨੂੰ।
ਉਹ ਤੇ ਕੋਈ
ਉਹ ਮੇਰੀ ਗੱਲ ਸੁਣ
ਤੂੰ ਕੀ ਕਰਨਾ ਵਾ?
ਨਹੀਂ, ਬਹਿ ਜਾ ਤੂੰ।
ਪੁੱਤ, ਉਹ ਤੂੰ ਬਹਿ ਜਾ, ਕੋਈ ਗੱਲ ਨਹੀਂ, ਆਪੀ ਲੈ ਆਉਣਾ ਦਲਜੀਤ ਨੇ।
ਆ ਗੱਲਾਂ ਬਾਤਾਂ ਕਰ।
ਹੋਰ ਤੂੰ ਮੇਰੀ ਗੱਲ, ਤੇਰੀ ਪੜ੍ਹਾਈ ਕਿੱਦਾਂ ਚੱਲਦੀ ਪੁੱਤ ਉੱਥੇ?